ਅੱਖਾਂ ਦੇ ਸਾਹਮਣੇ ਹੋਇਆ ਜੋ ਹੋਇਆ, ਮੈਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਮੇਰੀ ਗੱਲ ਦਾ ਵਿਸ਼ਵਾਸ ਕੀਤਾ ਤੇ ਉਹੀ ਕੁਝ ਡਾਕਟਰਾਂ ਨੇ ਰਿਪੋਰਟ 'ਚ ਦਿੱਤਾ। ਘੁੰਮਣ ਬ੍ਰਦਰ ਦਾ ਬਹੁਤ ਧੰਨਵਾਦ ਕਰਦਾ ਹਾਂ।
ਵੱਡਾ ਜਿਗਰਾ ਕਵਾਂਗਾ ਦਵਿੰਦਰ ਭੋਲਾ ਸਾਹਿਬ ਦਾ, ਜਿਨ੍ਹਾਂ ਨੇ ਆਪਣੀ ਵਾਈਫ ਨੂੰ ਹਜੇ ਤੁਸੀਂ ਕਹ ਲਓ ਵੀ ਅੱਜ ਮੈਨੂੰ ਲੱਗਦਾ ਵੀ ਲਗਭਗ ਵੀਹ ਬਾਈ ਦਿਨ ਹੋ ਗਏ, ਹਜੇ ਤੱਕ ਉਹਨਾਂ ਨੇ ਆਪਣੀ ਵਾਈਫ ਦਾ ਸੰਸਕਾਰ ਨਹੀਂ ਕੀਤਾ। ਮੈਂ ਖੇਤਾਂ 'ਚ ਸੀ। ਇਹਨਾਂ ਤਿੰਨ ਬੰਦਿਆਂ ਨੇ ਪਹਿਲਾਂ ਹੀ ਇੱਕ ਕ੍ਰਿਮੀਨਲ ਕਨਸਪੀਰੇਸੀ ਬਣਾਈ ਹੋਈ ਸੀ ਵੀ ਅੱਜ ਅਸੀਂ ਇਹ ਜਿਹੜਾ ਦਵਿੰਦਰ ਭੋਲਾ ਹੈ, ਅੱਜ ਇਹਦਾ ਭੋਗ ਪਾਉਣਾ ਹੈ। ਇਹ ਪਰਚੇ ਦੀ ਵਰਡਿੰਗ ਏ। ਤਿੰਨਾਂ ਦਾ ਬਾਈਫਰਕੇਟ ਰੋਲ ਏ, ਇੱਕ ਬੰਦੇ ਨੇ ਲੱਤਾਂ ਫੜ ਲਈਆਂ ਔਰ ਜਿਹੜਾ Satwinder Bugga ਉਹ ਗਲਾ ਦਬਾ ਰਿਹਾ ਸੀ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਜਦੋਂ ਇਹ ਵਰਜ਼ਨ ਐਫ ਆਈ ਆਰ ਦੇ ਵਿੱਚ ਆ ਗਿਆ ਤਾਂ ਅਟੈਂਪਟ ਟੂ ਮਰਡਰ ਜਿਹੜਾ ਹੈ।
ਭਾਜੀ ਬਹੁਤ ਵੱਡੇ ਜਿਗਰੇ ਵਾਲੇ ਹੋ, ਬਹੁਤ ਲੰਬਾ ਸਮਾਂ ਜੋ ਚੀਜ਼ ਕਹਿੰਦੇ ਔਖਾ ਹੋ ਜਾਂਦਾ ਇੱਕ ਦਿਨ ਘਰ ਰੱਖਣਾ, ਤਾਂ ਤੁਸੀਂ ਲੰਬੀ ਲੜਾਈ ਲੜੀ ਹੈ। ਅੱਜ ਮੁਕੱਦਮਾ ਵੀ ਦਰਜ ਹੋ ਗਿਆ। ਲਗਾਤਾਰ ਦੇਖਿਆ ਜਾਵੇ ਉਸ ਤੋਂ ਪਹਿਲਾਂ ਪੁਲਿਸ ਕੋਲ, ਡਾਕਟਰਾਂ ਕੋਲ, ਪੁਲਿਸ ਕੋਲ, ਹਾਈ ਕੋਰਟ, ਬਹੁਤ ਲੰਬਾ ਇੱਕ ਜਿਹੜਾ ਪੈਂਡਾ ਤੈਅ ਕਰਨਾ ਪਿਆ। ਅੱਜ ਲੱਗਦਾ ਹੈ ਕਿ ਫਾਈਨਲੀ ਕੁਝ ਦਿਲ ਨੂੰ ਸਕੂਨ ਹੈ?
ਉਸ ਆਤਮਾ ਨੂੰ ਸੰਸਕਾਰ ਕਰਾਂਗੇ, ਮਾਲਕ ਨੇ ਜੋ ਭਾਣਾ ਵਰਤਾਇਆ ਉਹ ਕਰਾਂਗੇ। ਪਰ ਅਸਲ ਵਿੱਚ ਨਾ ਇਹ ਜਿਹੜੀ ਤੁਸੀਂ ਗੱਲ ਕਹੀ ਹੈ, ਲੰਬੇ ਸਮੇਂ ਦੇ ਪਿੱਛੇ ਇੱਕੋ ਇੱਕ ਸ਼ਕਤੀ ਹੈ ਜੀ, ਉਹ ਹੈ ਘੁੰਮਣ ਬ੍ਰਦਰ। ਇਹਨਾਂ ਬੰਦਿਆਂ ਦਾ ਟਰੈਕ ਰਿਕਾਰਡ ਹੈ। ਮੈਨੂੰ ਕਿਤੇ ਨਾ ਕਿਤੇ ਇਹ ਯਕੀਨ ਪਹਿਲੇ ਦਿਨ ਤੋਂ ਸੀਗਾ ਤੇ ਵੀ ਮੈਨੂੰ ਇਹ ਇਨਸਾਫ ਲੈ ਕੇ ਦੇਣਗੇ। ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਜੋ ਹੋਇਆ, ਮੈਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਮੇਰੀ ਗੱਲ ਦਾ ਵਿਸ਼ਵਾਸ ਕੀਤਾ ਤੇ ਉਹੀ ਕੁਝ ਡਾਕਟਰਾਂ ਨੇ ਰਿਪੋਰਟ 'ਚ ਦਿੱਤਾ। ਮੈਂ ਤਾਂ ਨਾ ਮਾਨਯੋਗ ਹਾਈ ਕੋਰਟ ਦਾ, ਘੁੰਮਣ ਬ੍ਰਦਰ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਉਹ ਦਿਨ ਮੇਰੇ ਕੋਲੋਂ ਜਿਹੜੀ ਲੰਘਾਈ ਆ, ਇਹਨਾਂ ਦੀ ਸ਼ਕਤੀ ਮੇਰੇ 'ਚ ਸੀਗੀ, ਉਹ ਜੋ ਰੂਹ ਦੀ ਸ਼ਕਤੀ ਸੀ, ਉਹਦਾ ਮੈਨੂੰ ਕਿਹਾ ਸੀਗਾ ਉਹ ਮੇਰੇ ਨਾਲ। ਦੇਖੋ ਗੱਲ ਇਹ ਹੁੰਦੀ ਆ, ਗੱਲਾਂ ਤੁਸੀਂ ਇੱਕ ਜ਼ਬਾਨ ਨਾਲ ਕਰਦੇ ਆ, ਇੱਕ ਦਿਲ ਨਾਲ ਕਰਦੇ ਆ। ਮੈਂ ਉਹਦੇ ਨਾਲ ਦਿਲ ਨਾਲ ਗੱਲਾਂ ਕਰਦਾ ਸੀਗਾ, ਉਹ ਮੈਨੂੰ ਕਹਿੰਦੀ ਸੀ ਠੀਕ ਤੂੰ ਲੱਗਿਆ ਰਹਿ, ਮਾਲਕ ਕਰੂਗਾ, ਠੀਕ ਕਰੂਗਾ। ਧੰਨਵਾਦ।
ਅੱਜ ਸੰਸਕਾਰ ਕਰ ਰਹੇ ਹੋ ਜੀ?
ਹਾਂਜੀ।
ਭਾਜੀ ਬਹੁਤ ਵੱਡੇ ਜਿਗਰੇ ਵਾਲੇ ਹੋ, ਬਹੁਤ ਲੰਬਾ ਸਮਾਂ ਜੋ ਚੀਜ਼ ਕਹਿੰਦੇ ਔਖਾ ਹੋ ਜਾਂਦਾ ਇੱਕ ਦਿਨ ਘਰ ਰੱਖਣਾ, ਤਾਂ ਤੁਸੀਂ ਲੰਬੀ ਲੜਾਈ ਲੜੀ ਹੈ। ਅੱਜ ਮੁਕੱਦਮਾ ਵੀ ਦਰਜ ਹੋ ਗਿਆ। ਲਗਾਤਾਰ ਦੇਖਿਆ ਜਾਵੇ ਉਸ ਤੋਂ ਪਹਿਲਾਂ ਪੁਲਿਸ ਕੋਲ, ਡਾਕਟਰਾਂ ਕੋਲ, ਪੁਲਿਸ ਕੋਲ, ਹਾਈ ਕੋਰਟ, ਬਹੁਤ ਲੰਬਾ ਇੱਕ ਜਿਹੜਾ ਪੈਂਡਾ ਤੈਅ ਕਰਨਾ ਪਿਆ। ਅੱਜ ਲੱਗਦਾ ਹੈ ਕਿ ਫਾਈਨਲੀ ਕੁਝ ਦਿਲ ਨੂੰ ਸਕੂਨ ਹੈ?
ਉਸ ਆਤਮਾ ਨੂੰ ਸੰਸਕਾਰ ਕਰਾਂਗੇ, ਮਾਲਕ ਨੇ ਜੋ ਭਾਣਾ ਵਰਤਾਇਆ ਉਹ ਕਰਾਂਗੇ। ਪਰ ਅਸਲ ਵਿੱਚ ਨਾ ਇਹ ਜਿਹੜੀ ਤੁਸੀਂ ਗੱਲ ਕਹੀ ਹੈ, ਲੰਬੇ ਸਮੇਂ ਦੇ ਪਿੱਛੇ ਇੱਕੋ ਇੱਕ ਸ਼ਕਤੀ ਹੈ ਜੀ, ਉਹ ਹੈ ਘੁੰਮਣ ਬ੍ਰਦਰ।
ਹੂੰ
ਇਹਨਾਂ ਬੰਦਿਆਂ ਦਾ ਟਰੈਕ ਰਿਕਾਰਡ ਹੈ। ਮੈਨੂੰ ਕਿਤੇ ਨਾ ਕਿਤੇ ਇਹ ਯਕੀਨ ਪਹਿਲੇ ਦਿਨ ਤੋਂ ਸੀਗਾ ਤੇ ਵੀ ਮੈਨੂੰ ਇਹ ਇਨਸਾਫ ਲੈ ਕੇ ਦੇਣਗੇ।
ਹੂੰ
ਮੇਰੀਆਂ ਅੱਖਾਂ ਦੇ ਸਾਹਮਣੇ ਹੋਇਆ ਜੋ ਹੋਇਆ, ਮੈਂ ਇਹਨਾਂ ਨੂੰ ਦੱਸਿਆ, ਇਹਨਾਂ ਨੇ ਮੇਰੀ ਗੱਲ ਦਾ ਵਿਸ਼ਵਾਸ ਕੀਤਾ ਤੇ ਉਹੀ ਕੁਛ ਡਾਕਟਰਾਂ ਨੇ ਰਿਪੋਰਟ 'ਚ ਦਿੱਤਾ।
ਹੂੰ
ਮੈਂ ਤਾਂ ਨਾ ਮਾਨਯੋਗ ਹਾਈ ਕੋਰਟ ਦਾ, ਘੁੰਮਣ ਬ੍ਰਦਰ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਉਹ ਦਿਨ ਮੇਰੇ ਕੋਲੋਂ ਜਿਹੜੀ ਲੰਘਾਈ ਆ, ਇਹਨਾਂ ਦੀ ਸ਼ਕਤੀ ਮੇਰੇ 'ਚ ਸੀਗੀ, ਉਹ ਜੋ ਰੂਹ ਦੀ ਸ਼ਕਤੀ ਸੀ, ਉਹਦਾ ਮੈਨੂੰ ਕਿਹਾ ਸੀਗਾ, ਉਹ ਮੇਰੇ ਨਾਲ। ਦੇਖੋ, ਗੱਲ ਇਹ ਹੁੰਦੀ ਆ, ਗੱਲਾਂ ਤੁਸੀਂ ਇੱਕ ਜ਼ਬਾਨ ਨਾਲ ਕਰਦੇ ਆ, ਇੱਕ ਦਿਲ ਨਾਲ ਕਰਦੇ ਆ। ਮੈਂ ਉਹਦੇ ਨਾਲ ਦਿਲ ਨਾਲ ਗੱਲਾਂ ਕਰਦਾ ਸੀਗਾ, ਉਹ ਮੈਨੂੰ ਕਹਿੰਦੀ ਸੀ ਠੀਕ ਤੂੰ ਲੱਗਿਆ ਰਹਿ, ਮਾਲਕ ਕਰੂਗਾ, ਠੀਕ ਕਰੂਗਾ। ਧੰਨਵਾਦ।
ਅੱਜ ਸੰਸਕਾਰ ਕਰ ਰਹੇ ਹੋ ਜੀ?
ਹਾਂਜੀ।